ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਆਪਾਂ ਕਰੀਏ ਰਸੋਈ ਦੇ ਕੰਮ ਕਾਰ ਸ਼ੁਰੂ। ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਸਕਿੱਪ ਨਾ ਕਰਿਆ ਕਰੋ, ਵੀਡੀਓ ਸਾਰੀ ਵੇਖਿਆ ਕਰੋ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਅੱਜ ਆਪਾਂ ਲੱਗੇ ਬਣਾਉਣ ਆਲੂਆਂ ਦੀ ਸੁੱਕੀ ਭਰਪੂਰ ਜੀ। ਇਹਦੇ ਨੂੰ ਮੈਂ ਦੋ ਤਿੰਨ ਪਾਣੀਆਂ ਵਿੱਚ ਧੋ ਕੇ ਭੇਂਤਾ ਸੀ ਤੇ ਆਵੇ ਫੇਰ ਹੁਣ ਇਹਨੂੰ ਇੱਕ ਵਾਰੀ ਸਾਫ਼ ਪਾਣੀ ਵਿੱਚ ਦੀ ਕੱਢਦੀ ਹਾਂ ਤੇ ਫਿਰ ਆਪਾਂ ਬਣਾਈਏ ਭੁਰਜੀ। ਇਹਨਾਂ ਨੂੰ ਧਰੀਏ। ਕੁਛ ਨਹੀਂ ਪਾਉਣਾ ਆਪਾਂ, ਪਿਆਜ਼ ਪਿਊਜ਼ ਕੁਛ ਨਹੀਂ, ਬਸ ਜੀਰਾ ਪਾ ਕੇ ਇਹਨਾਂ ਨੂੰ ਆਪਾਂ ਫਰਾਈ ਕਰਨਾ। ਜਦੋਂ ਹੋ ਗਏ ਫਿਰ ਮਿਰਚ ਮਸਾਲਾ ਪਾ ਦਾਂਗੇ, ਅੰਬਚੂਰ ਪਾ ਦਾਂਗੇ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ, ਜਾਇਓ ਨਾ ਕਿਤੇ ਜੀ।
ਲਓ ਜੀ, ਤੇਲ ਹੋ ਗਿਆ ਗਰਮ। ਇਹਦੇ ਵਿੱਚ ਪਾਤਾ ਜੀਰਾ। ਹੁਣ ਇਹ 'ਚ ਪਾ ਲਈਏ ਆਲੂ। ਲਓ ਜੀ। ਲਓ ਜੀ, ਆਪਾਂ ਆਲੂ ਕਰ ਲਈਏ ਫਰਾਈ, ਫਿਰ ਆਪਾਂ ਪਾਵਾਂਗੇ ਮਿਰਚ ਮਸਾਲਾ। ਫਿਰ ਵੀਡੀਓ ਇਦਾਂ ਲੰਮੀ ਹੋ ਜਾਣੀ ਆ। ਹੁਣ ਚਲੋ ਗੁੰਨ ਲਾਂ ਆਟਾ। ਲਓ ਜੀ, ਵੇਖੋ ਜੀ, ਆਲੂ ਡਏ ਭੁੱਜਣ। ਇਹ ਐਨ ਇਦਾਂ ਆਪਾਂ ਫਰਾਈ ਕਰਕੇ, ਲਾਲ ਕਰਕੇ ਤੇ ਫਿਰ ਆਪਾਂ ਪਾਉਣਾ ਮਿਰਚ ਮਸਾਲਾ।
ਇਧਰ ਆਪਾਂ ਭਾਈ ਆਇਆ ਸਵੇਰੇ, ਟਮਾਟਰ ਲਏ ਕਿਲੋ, ਉਹ ਬਣਾ ਕੇ ਰੱਖੇ। ਹੁਣ ਇਹਨਾਂ ਨੂੰ ਲਿਫਾਫੇ ਪਾ ਕੇ ਫਰਿੱਜ 'ਚ ਰੱਖਦੇ ਆ। ਲੂਣ ਜਿਹੜਾ ਆਪਾਂ ਪਾਉਣਾ ਪਾ ਲਈਏ, ਨਾਲ ਤੇ ਛੇਤੀ ਆਲੂ। ਚਲੋ ਜੀ, ਫਿਰ ਜ਼ਿਆਦਾ ਨਾ ਹੋ ਜੇ। ਲਓ ਜੀ, ਵੇਖੋ, ਆਪਾਂ ਮਿਰਚ ਮਸਾਲਾ ਦਿੱਤਾ ਪਾ, ਆਮਚੂਰ ਪਾਊਡਰ ਵੀ ਪਾ ਤਾ। ਹੁਣ ਇਹਨੂੰ ਆਪਾਂ ਦਈਏ ਰਲਾ। ਨਾਲੋਂ ਨਾਲ ਕਲਰ ਤੁਰਿਆ ਆਊਗਾ ਤੇ ਨਾਲੇ ਬਾਕੀ ਜੇ ਕਸਰ ਰਹਿ ਜੂਗੀ ਤੇ ਉਹ ਵੀ ਮਸਾਲਾ ਭੁੱਜ ਜੂ ਨਾਲ ਹੀ। ਲਓ ਜੀ, ਆਲੂ ਐਨ ਆਪਣੇ ਪੂਰੇ ਗਲ ਚੁੱਕੇ ਆ। ਇਹਨੂੰ ਅਜੇ ਵੀ ਆਪਾਂ ਫਰਾਈ ਹੋਣ ਦੇਣਾ ਵਾ, ਤੇ ਕੋਈ ਛੇਤੀ ਨਹੀਂ ਆ। ਲਓ ਜੀ, ਗੈਸ ਕਰਤਾ ਘੱਟ। ਵੇਖੋ ਜੀ, ਵੈਸੇ ਸਬਜ਼ੀ ਬਣ ਕੇ ਤਿਆਰ ਆ, ਪਰ ਫਿਰ ਵੀ ਥੋੜ੍ਹਾ ਜਿਹਾ ਇਹਨੂੰ ਸੇਕ ਲੱਗ ਜੇ, ਨਾਲੇ ਮਸਾਲੇ ਪਾਏ ਆ, ਮਸਾਲੇ ਰਲ ਜਾਣ। ਵੇਖੋ, ਆਪਣੇ ਆਲੂਆਂ ਦੀ ਭੁਰਜੀ ਬਣ ਕੇ ਹੋ ਗਈ ਤਿਆਰ। ਤੁਸੀਂ ਵੀ ਖਾਓ, ਪਰਿਵਾਰ ਨੂੰ ਖਵਾਓ। ਆਹ ਰਾਤ ਜਿਹੜੀ ਆਪਣੀ ਛੋਲਿਆਂ ਦੀ ਸਬਜ਼ੀ ਸੀ, ਵੇਖੋ, ਰਾਤ ਵੀ ਤੁਹਾਨੂੰ ਪਤਾ ਰਸ ਮਿੱਸੀ ਸੀ, ਇੰਨੀ ਤਰੀ ਬਣਾ ਕੇ ਕੀ ਕਰਨੀ ਸੀ। ਕੁਛ ਹੋਣੇ ਮਾਸਾ ਮਾਸਾ ਲੈ ਲਾਂਗੇ, ਉਹ ਨਾਲ ਆਲੂਆਂ ਦੀ ਭੁਰਜੀ ਖੱਟੀ ਮਿੱਠੀ। ਤੇ ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਤਿ ਸ੍ਰੀ ਅਕਾਲ ਜੀ।